ਸ਼ਾਕਾਹਾਰੀ ਮਗਰਮੱਛ ਦੀ ਮੌਤ ਹੋ ਗਈ ਹੈ। ਉਸ ਦੀ ਅੰਤਿਮ ਯਾਤਰਾ ਦੇ ਵਿੱਚ ਇਨਸਾਨਾਂ ਦੀ ਭੀੜ ਦੇਖ ਕੇ ਹਰ ਕੋਈ ਹੀ ਹੈਰਾਨ ਰਹਿ ਗਿਆ। 70 ਸਾਲਾਂ ਤੋਂ ਇਹ ਸ਼ਾਕਾਹਾਰੀ ਮਗਰਮੱਛ ਮੰਦਰ ਦੀ ਰਖਵਾਲੀ ਕਰ ਰਿਹਾ ਸੀ। ਭਾਰਤ ਦਾ ਇੱਕ ਐਸਾ ਮਗਰਮੱਛ ਜੋ ਸਿਰਫ ਤੇ ਸਿਰਫ ਗੁੜ ਤੇ ਚਾਵਲ ਦਾ ਪ੍ਰਸ਼ਾਦ ਹੀ ਖਾਂਦਾ ਸੀ। ਕੇਰਲ ਦੇ ਸ਼੍ਰੀ ਅਨੰਤ ਪਦਮਨਾਭ ਸਵਾਮੀ ਮੰਦਿਰ ਦੀ ਝੀਲ ਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਰਹਿਣ ਵਾਲਾ ਇਕਲੌਤਾ ਮਗਰਮੱਛ ਐਤਵਾਰ ਦੇਰ ਰਾਤ ਨੂੰ ਮ੍ਰਿਤਕ ਪਾਇਆ ਗਿਆ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਮਗਰਮੱਛ ਸ਼ਾਕਾਹਾਰੀ ਸੀ। ਮੰਦਰ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਮਗਰਮੱਛ ਦਾ ਨਾਮ ਬਾਬੀਆ ਸੀ, ਜੋ ਕਿ 70 ਸਾਲਾਂ ਤੋਂ ਮੰਦਰ ਦੀ ਝੀਲ ਦੇ ਵਿੱਚ ਰਹਿ ਰਿਹਾ ਸੀ ਅਤੇ ਮੰਦਰ ਦੀ ਰਖਵਾਲੀ ਕਰਦਾ ਸੀ। ਉਹ ਸ਼ਨੀਵਾਰ ਤੋਂ ਹੀ ਲਾਪਤਾ ਦੱਸਿਆ ਜਾ ਰਿਹਾ ਸੀ। ਉਹਨਾਂ ਦੱਸਿਆ ਕਿ ਐਤਵਾਰ ਰਾਤ ਨੂੰ ਲਗਭਗ 11:30 ਵਜੇ ਝੀਲ ਦੇ ਵਿੱਚ ਮਰਿਆ ਹੋਇਆ ਮਗਰਮੱਛ ਤੈਰਦਾ ਹੋਇਆ ਮਿਲਿਆ। ਮੰਦਰ ਪ੍ਰਸ਼ਾਸਨ ਨੇ ਇਸ ਬਾਰੇ ਪੁਲਿਸ ਅਤੇ ਪਸ਼ੂ ਪਾਲਣ ਵਿਭਾਗ ਨੂੰ ਸੂਚਿਤ ਕੀਤਾ। ਮਰੇ ਹੋਏ ਮਗਰਮੱਛ ਨੂੰ ਝੀਲ ਦੇ ਵਿੱਚੋਂ ਬਾਹਰ ਕੱਢ ਕੇ ਇੱਕ ਕੱਚ ਦੇ ਡੱਬੇ ਦੇ ਵਿੱਚ ਰੱਖਿਆ ਗਿਆ। ਕਈ ਆਗੂਆਂ ਸਮੇਤ ਕਈ ਲੋਕਾਂ ਨੇ ਸੋਮਵਾਰ ਨੂੰ ਉਸ ਨੂੰ ਅੰਤਿਮ ਸ਼ਰਧਾਂਜਲੀ ਦਿੱਤੀ। ਦਾਅਵਾ ਕੀਤਾ ਜਾਂਦਾ ਹੈ ਕਿ ਮਗਰਮੱਛ ਸ਼ਾਕਾਹਾਰੀ ਸੀ ਅਤੇ ਮੰਦਰ ਦੇ ਵਿੱਚ ਬਣੇ ਪ੍ਰਸ਼ਾਦ ਦੇ ਉੱਤੇ ਹੀ ਨਿਰਭਰ ਸੀ। ਸਥਾਨਕ ਲੋਕਾਂ ਦੇ ਅਨੁਸਾਰ ਬਾਬੀਆ ਮੰਦਰ ਦੇ ਵਿੱਚ ਪੂਜਾ ਦੌਰਾਨ ਚੜਾਇਆ ਜਾਣ ਵਾਲਾ ਪ੍ਰਸਾਦ ਹੀ ਖਾਂਦਾ ਸੀ। ਸ਼ਾਕਾਹਾਰੀ ਪ੍ਰਸਾਦ ਦੇ ਵਿੱਚ ਪਕਾਏ ਹੋਏ ਚੌਲ ਅਤੇ ਗੁੜ ਹੁੰਦੇ ਸਨ। ਅਜਿਹੀ ਸਥਿਤੀ ਦੇ ਵਿੱਚ ਸ਼ਰਧਾਲੂ ਬਿਨਾਂ ਕਿਸੇ ਡਰ ਦੇ ਖੁਦ ਮਗਰਮੱਛ ਨੂੰ ਖਵਾਉਂਦੇ ਸਨ। ਕੇਂਦਰੀ ਖੇਤੀਬਾੜੀ ਅਤੇ ਕਿਸਾਨ ਭਲਾਈ ਰਾਜ ਮੰਤਰੀ ਸ਼ੋਭਾ ਕਰਦਲਾਂਜੇ ਨੇ ਕਿਹਾ ਕਿ 70 ਸਾਲਾਂ ਤੋਂ ਵੱਧ ਸਮੇਂ ਤੋਂ ਮੰਦਰ ਦੇ ਵਿੱਚ ਰਹਿ ਰਹੇ ਭਗਵਾਨ ਦੇ ਇਸ ਮਗਰਮੱਛ ਨੂੰ ਮੁਕਤੀ ਮਿਲੀ ਹੈ। ਸ਼ਾਕਾਹਾਰੀ ਮਗਰਮੱਛ ਦੀ ਮੌਤ ਹੋ ਗਈ ਹੈ। ਉਸ ਦੀ ਅੰਤਿਮ ਯਾਤਰਾ ਦੇ ਵਿੱਚ ਇਨਸਾਨਾਂ ਦੀ ਭੀੜ ਦੇਖ ਕੇ ਹਰ ਕੋਈ ਹੀ ਹੈਰਾਨ ਰਹਿ ਗਿਆ। 70 ਸਾਲਾਂ ਤੋਂ ਇਹ ਸ਼ਾਕਾਹਾਰੀ ਮਗਰਮੱਛ ਮੰਦਰ ਦੀ ਰਖਵਾਲੀ ਕਰ ਰਿਹਾ ਸੀ। ਭਾਰਤ ਦਾ ਇੱਕ ਐਸਾ ਮਗਰਮੱਛ ਜੋ ਸਿਰਫ ਤੇ ਸਿਰਫ ਗੁੜ ਤੇ ਚਾਵਲ ਦਾ ਪ੍ਰਸ਼ਾਦ ਹੀ ਖਾਂਦਾ ਸੀ। ਕੇਰਲ ਦੇ ਸ਼੍ਰੀ ਅਨੰਤ ਪਦਮਨਾਭ ਸਵਾਮੀ ਮੰਦਿਰ ਦੀ ਝੀਲ ਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਰਹਿਣ ਵਾਲਾ ਇਕਲੌਤਾ ਮਗਰਮੱਛ ਐਤਵਾਰ ਦੇਰ ਰਾਤ ਨੂੰ ਮ੍ਰਿਤਕ ਪਾਇਆ ਗਿਆ। ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਮਗਰਮੱਛ ਸ਼ਾਕਾਹਾਰੀ ਸੀ। ਮੰਦਰ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਸ ਮਗਰਮੱਛ ਦਾ ਨਾਮ ਬਾਬੀਆ ਸੀ, ਜੋ ਕਿ 70 ਸਾਲਾਂ ਤੋਂ ਮੰਦਰ ਦੀ ਝੀਲ ਦੇ ਵਿੱਚ ਰਹਿ ਰਿਹਾ ਸੀ ਅਤੇ ਮੰਦਰ ਦੀ ਰਖਵਾਲੀ ਕਰਦਾ ਸੀ। ਉਹ ਸ਼ਨੀਵਾਰ ਤੋਂ ਹੀ ਲਾਪਤਾ ਦੱਸਿਆ ਜਾ ਰਿਹਾ ਸੀ। ਉਹਨਾਂ ਦੱਸਿਆ ਕਿ ਐਤਵਾਰ ਰਾਤ ਨੂੰ ਲਗਭਗ 11:30 ਵਜੇ ਝੀਲ ਦੇ ਵਿੱਚ ਮਰਿਆ ਹੋਇਆ ਮਗਰਮੱਛ ਤੈਰਦਾ ਹੋਇਆ ਮਿਲਿਆ। ਮੰਦਰ ਪ੍ਰਸ਼ਾਸਨ ਨੇ ਇਸ ਬਾਰੇ ਪੁਲਿਸ ਅਤੇ ਪਸ਼ੂ ਪਾਲਣ ਵਿਭਾਗ ਨੂੰ ਸੂਚਿਤ ਕੀਤਾ। ਮਰੇ ਹੋਏ ਮਗਰਮੱਛ ਨੂੰ ਝੀਲ ਦੇ ਵਿੱਚੋਂ ਬਾਹਰ ਕੱਢ ਕੇ ਇੱਕ ਕੱਚ ਦੇ ਡੱਬੇ ਦੇ ਵਿੱਚ ਰੱਖਿਆ ਗਿਆ। ਕਈ ਆਗੂਆਂ ਸਮੇਤ ਕਈ ਲੋਕਾਂ ਨੇ ਸੋਮਵਾਰ ਨੂੰ ਉਸ ਨੂੰ ਅੰਤਿਮ ਸ਼ਰਧਾਂਜਲੀ ਦਿੱਤੀ।
ਦਾਅਵਾ ਕੀਤਾ ਜਾਂਦਾ ਹੈ ਕਿ ਮਗਰਮੱਛ ਸ਼ਾਕਾਹਾਰੀ ਸੀ ਅਤੇ ਮੰਦਰ ਦੇ ਵਿੱਚ ਬਣੇ ਪ੍ਰਸ਼ਾਦ ਦੇ ਉੱਤੇ ਹੀ ਨਿਰਭਰ ਸੀ। ਸਥਾਨਕ ਲੋਕਾਂ ਦੇ ਅਨੁਸਾਰ ਬਾਬੀਆ ਮੰਦਰ ਦੇ ਵਿੱਚ ਪੂਜਾ ਦੌਰਾਨ ਚੜਾਇਆ ਜਾਣ ਵਾਲਾ ਪ੍ਰਸਾਦ ਹੀ ਖਾਂਦਾ ਸੀ। ਸ਼ਾਕਾਹਾਰੀ ਪ੍ਰਸਾਦ ਦੇ ਵਿੱਚ ਪਕਾਏ ਹੋਏ ਚੌਲ ਅਤੇ ਗੁੜ ਹੁੰਦੇ ਸਨ। ਅਜਿਹੀ ਸਥਿਤੀ ਦੇ ਵਿੱਚ ਸ਼ਰਧਾਲੂ ਬਿਨਾਂ ਕਿਸੇ ਡਰ ਦੇ ਖੁਦ ਮਗਰਮੱਛ ਨੂੰ ਖਵਾਉਂਦੇ ਸਨ। ਕੇਂਦਰੀ ਖੇਤੀਬਾੜੀ ਅਤੇ ਕਿਸਾਨ ਭਲਾਈ ਰਾਜ ਮੰਤਰੀ ਸ਼ੋਭਾ ਕਰਦਲਾਂਜੇ ਨੇ ਕਿਹਾ ਕਿ 70 ਸਾਲਾਂ ਤੋਂ ਵੱਧ ਸਮੇਂ ਤੋਂ ਮੰਦਰ ਦੇ ਵਿੱਚ ਰਹਿ ਰਹੇ ਭਗਵਾਨ ਦੇ ਇਸ ਮਗਰਮੱਛ ਨੂੰ ਮੁਕਤੀ ਮਿਲੀ ਹੈ।